ਉਂਗਲ ਵੱਜ ਗਈ। ਹਾਂ, ਉਹ ਤਾਂ ਭੱਜਦੀਆਂ ਦੇਖਦੀਆਂ। ਆਹ ਦੇਖ ਲਾਈਨ ਮਾਰ ਇੱਧਰ।
ਪਤਾ ਨਹੀਂ
ਆਉਂਦੀਆਂ ਨੇ। ਲੈ ਭਾਈ, ਮੈਂ ਲੱਗ ਗਿਆ ਮਾਰ। ਆਟਾ ਪਾ ਥੋੜਾ ਤੇਰਾ।
ਫੇਰ ਆ ਜਾਣਾ ਮੈਂ ਆਪਣਾ।
ਝੋਪੜੀ ਝੋਪੜੀਆਂ ਲਾਤੀਆਂ ਸੀ ਤੁਸੀਂ।
ਹੂੰ।
ਹੁਣ ਡੱਕਣੇ ਲੱਗ ਲੱਗ ਜਾਣਗੇ ਬਸ, ਹੁਣ ਡੱਕੇ ਧਰਨੇ ਸ਼ੁਰੂ
ਕਿਹੜਾ ਨਹੀਂ ਕਰਤੇ ਹੋਏ ਹਾਂ।
ਹੈ। ਹਾਂ, ਇਹ ਤਾਂ ਕਰਦੀ ਹੁੰਦੀ ਹੈ। ਇਹ ਤਾਂ ਕਰਦੀ ਹੁੰਦੀ। ਹੋਰ ਇੱਕ ਦਿਨ ਵਿੱਚ ਬੈਠਾ ਸੀ।
ਬਹੁਤ
ਆਟਾ ਪਾਇਆਗਾ ਤੈਨੂੰ ਖਾਣ ਨੂੰ, ਤੂੰ ਖਾਣਾ ਆਟਾ ਲੈ।
ਬੈਠਾ ਨਹੀਂ ਜੋੜ ਹੈ। ਆ ਜਾ, ਵਿਚਾਰੇ ਨੂੰ ਕਿਉਂ ਸਾਹ ਘੁੱਟਿਆ ਦਾ ਇਹਨਾਂ ਦਾ।
ਨਹੀਂ, ਮੈਂ ਤੇਰੀ ਸਟੋਰੀ ਕਰਨੀ।
ਮੇਰੀ ਸਟੋਰੀ ਥੋੜੀ ਪੂਰੀ। ਹੁਣ ਟਿਕਦੀ ਹੁੰਦੀ, ਟਿਕਦੀ ਹੁੰਦੀ, ਟਿਕਦੀ ਹੁੰਦੀ ਰਾਤ ਟਾਟ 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 ਲੱਗਦੀ ਰਾਤ ਥੋੜਾ।
ਪਾਣੀ ਪੀਂਦੀ ਵੀ ਦੇਖ ਲਾ।
ਉਹ ਤਾਂ ਦੇਖ ਲਈ।
ਦੀਵੇ ਤੇ ਦੀਵਾ ਥੋੜਾ ਜਿਹਾ, ਦੀਵਾ ਥੋੜਾ।
ਮੈਂ ਤੈਨੂੰ ਮੈਂ ਤੈਨੂੰ ਸ਼ੂਟ ਕਰਵਾ ਸਕਦਾ, ਮਿਊਜ਼ਿਕ ਲਾ ਕੇ ਆਪਦਾ ਚੱਲਾ।
ਹਾਂਜੀ, ਠੀਕ ਹੋ?
ਪਾਣੀ ਤਾਂ ਲੈ ਜਾ ਪੀਣਾ।
ਚਿੜਾ ਜੀ ਕਿੱਦਾਂ?
ਉਹ ਪੈ
ਲਓ ਜੀ ਲਓ, ਬੈਠੋ ਬੈਠੋ।
ਬੈਠ ਗਈ।
ਆਹ ਤੁਸੀਂ ਵੇਖ ਸਕਦੇ ਹੋ, ਇਹਨਾਂ ਨੇ ਗੱਤੇ ਲਾਏ ਹੋਏ ਆ। ਜਿਹੜੀਆਂ ਆਪਣੀਆਂ ਬਾਲਿਆਂ ਵਾਲੀ ਛੱਤ ਹੈ, ਉਹਦੇ ਵਿੱਚ ਇਹਨਾਂ ਨੇ ਨਾਲ ਗੱਤੇ ਜੁਆਇੰਟ ਕਰਤੇ। ਹਰ ਸਾਲ ਇੱਥੇ ਬਹੁਤ ਜ਼ਿਆਦਾ ਬਰੀਡਿੰਗ ਹੁੰਦੀ ਹੈ। ਮੈਂ ਤੁਹਾਨੂੰ ਸਾਰਾ ਵਿਖਾਊਂਗਾ।
ਵੀ ਕਿੱਦਾਂ ਆਪਾਂ ਲਾ ਸਕਦੇ ਹਾਂ। ਇਹਨਾਂ ਇਹਨਾਂ ਨੂੰ ਆਲ੍ਹਣਾ ਬਣਾਉਣਾ ਥੋੜ੍ਹਾ ਸੌਖਾ ਹੋ ਜਾਂਦਾ। ਇਹਨਾਂ ਨੇ ਸਾਰੇ ਡੱਕੇ ਘਾਹ ਫੂਸ ਆਪ ਇਕੱਠਾ ਕਰਨਾ ਹੁੰਦਾ ਅਤੇ ਆਪਾਂ ਬਸ ਇਹਨਾਂ ਨੂੰ ਇੱਕ ਸਪੇਸ ਦੇਣੀ ਹੁੰਦੀ ਹੈ। ਆਹ ਬਾਲੇ ਬਾਲਿਆਂ ਦੀ ਛੱਤ ਹੈ ਅਤੇ ਇਹ ਛੱਤ ਦੇ ਵਿੱਚ ਇਹਨਾਂ ਨੇ ਲਾਏ ਹੋਏ ਆ ਗੱਤੇ ਅਤੇ ਇਹਦੇ ਵਿੱਚ ਇਹ ਆਪਣਾ ਆਲ੍ਹਣਾ ਤਿਆਰ, ਇਹਨਾਂ ਨੇ ਆਪ ਆਲ੍ਹਣਾ ਤਿਆਰ ਕਰਨਾ ਹੁੰਦਾ। ਘਰੇਲੂ ਚਿੜੀ ਹੈ ਇਹ ਜੀ। ਅਤੇ ਵੀ ਆਪਾਂ ਕਹਿ ਦਿੰਦੇ ਹਾਂ ਵੀ ਘਰੇਲੂ ਚਿੜੀ ਖਤਮ ਹੋ ਗਈ, ਜਦੋਂ ਇਹਨਾਂ ਨੂੰ ਸਪੇਸ ਹੀ ਨਹੀਂ ਮਿਲੂਗੀ ਇਹਨਾਂ ਨੇ ਖਤਮ ਹੋਣਾ ਹੀ ਆ, ਹੈ ਨਾ। ਅਤੇ ਇੱਥੇ ਇਹਨਾਂ ਨੇ ਇਹ ਘਰ ਦੇ ਵਿੱਚ ਜਗ੍ਹਾ ਦਿੱਤੀ ਹੋਈ ਹੈ, ਤੁਹਾਨੂੰ ਮੈਂ ਸਾਰਾ ਵਿਖਾਊਂਗਾ।